ਵੀ ਪ੍ਰਸ਼ਾਦ ਕਰਾਉਣ ਗਈ ਆ। ਵੇਖ ਸਕਦੇ ਜੋ ਬਹੁਤ ਸੋਹਣਾ ਜੀ ਡੈਕੋਰੇਸ਼ਨ ਕੀਤੀ। ਮੰਮੀ ਚਲ ਗਈ ਪ੍ਰਸ਼ਾਦ ਲੈਣ। ਗਾਇਸ, ਜਨਮ ਸਥਾਨ ਆ ਜੀ। ਗਾਇਸ, ਮੰਮੀ ਪ੍ਰਸ਼ਾਦ ਲੈ ਕੇ ਆ ਗਈ ਅੱਜ। ਜੀ ਪ੍ਰਸ਼ਾਦ ਆਪਾਂ ਜਾਣ ਲੱਗ ਪਏ ਹਾਂ ਜੀ ਅੰਦਰ।
50 100 ਮੈਂ ਤੁਹਾਨੂੰ ਆਨਲਾਈਨ ਕਰ ਲੈਣਾ ਕਿੱਥੋਂ ਪ੍ਰਸ਼ਾਦ?
ਪਾਪਾ ਜੀ, ਗਾਇਸ, ਪਾਪਾ ਤੇ ਮੰਮੀ ਵੀ। ਗਾਇਸ, ਆਪਾਂ ਜਾਂਦੇ ਹਾਂ, ਆ ਗਏ। ਆਪਾਂ ਉੱਪਰ ਜਾਂਦੇ ਹਾਂ ਤੇ ਉੱਪਰ ਵੀ ਮੇਰੇ ਹਿਸਾਬ ਨਾਲ ਬਾਬਾ ਜੀ ਦਾ ਦਰਬਾਰ ਹੀ ਆ ਸ਼ਾਇਦ। ਹਾਂ, ਉੱਪਰ ਵੀ ਗੁਰਦੁਆਰਾ ਹੀ ਬਣਿਆ। ਉੱਪਰ ਗਾਇਸ ਕੀਰਤਨ ਹੋਣਾ। ਉੱਪਰ ਕੀਰਤਨ ਹੋਣਾ ਵਾ, ਉੱਪਰ ਕੀਰਤਨ ਹੋਣਾ ਬਾਬੇ ਦਾ ਹੋਵੇ। ਗਾਇਸ, ਆ ਵੇਖ ਸਕਦੇ। ਗਾਇਸ, ਉੱਪਰ ਕੀਰਤਨ ਦਰਬਾਰ ਲੱਗ ਤੇ ਥੱਲੇ ਆ ਗਏ, ਹਜੇ ਸਟਾਰਟ ਨਹੀਂ ਹੋਇਆ। ਲੈ ਆ ਜੀ ਆਪਾਂ ਹੁਣ ਘਰੇ ਵਾਪਸ। ਮੈਂ ਰਸਤੇ ਬਣੇ ਸ਼ਾਇਦ ਹਵੇਲੀ ਜਾਈਏ ਸ਼ਾਇਦ। ਗਾਇਸ, ਵਾਪਸ ਆ ਗਏ ਆ ਜੀ।
ਬਾਬਾ ਜੀ ਦਾ ਗੁਰਦੁਆਰਾ ਪਿੰਡ ਵਿੱਚ।
ਆਪਾਂ ਹੁਣ ਜਾਂਦੇ ਆ ਜੀ ਸ਼ੇਖ ਪੱਤੇ ਨੂੰ।
ਗੱਡੀ ਦਾ
ਤੇ ਰਸਤਾ ਇਹਦਾ ਵੀ ਨਹੀਂ ਪਤਾ ਤੇ ਪੁੱਛ ਪੁੱਛ ਕੇ ਜਾਂਦੇ ਆ ਜੀ। ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਵਾਂਗੇ ਜੀ ਸ਼ੇਖ ਪੱਤੇ ਜਾ ਕੇ। ਗਾਇਸ, ਆਪਾਂ ਜਾਂਦੇ ਆ ਜੀ ਰਸਤੇ 'ਚ ਤੇ ਇਹ ਸੜਕ ਜਿਹੜੀ ਬਹੁਤ ਛੋਟੀ ਹੋ ਗਈ ਹੈ, ਨਹਿਰ ਨੂੰ ਸੜਕ ਆ, ਇਸ ਕਰਕੇ। ਬਾਕੀ ਮੇਰੇ ਹਿਸਾਬ ਨਾਲ ਤੇ ਉਹ ਆ ਸ਼ੇਖ
प्यार में डाउट तो होता है, वो जेन्युइन होगा।
ਆ ਗਏ ਆ ਸ਼ਾਇਦ।
सब कुछ उसमें इन्वेस्ट किया और बदले में मिला धोखा। इसलिए प्यार सिर्फ उससे करो जो 100% जेन्युइन Worried about
ਬਾਬਾ ਇਹ ਨਾ ਇੱਧਰ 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 ਆ।
Gurdwara.
ਆਰੋ ਲੱਗਾ ਹੋਵੇ ਆ ਆਈ ਗਾਇਸ ਸਾਹਮਣੇ ਗੁਰਦੁਆਰਾ।
You 2.0.
ਆ।
ਇਹ ਕਿਹੜਾ ਗੁਰਦੁਆਰਾ, ਮਤਲਬ ਕੀ?
ਤੇ ਗਾਇਸ, ਹੁਣ ਤੁਹਾਨੂੰ ਵਿਖਾਉਂਦੇ ਆ
ਆਹੀ ਕਦੀ ਮੈਂ ਪਹਿਲੀ ਵਾਰ ਆਈ ਇੱਥੇ ਵੀ।
ਗੁਰਦੁਆਰੇ ਆਪਾਂ ਪਹਿਲੀ ਵਾਰ ਆਏ ਵਾ। ਆਪਾਂ ਹੁਣ ਸ਼ੇਖ ਪੱਤੇ ਆ ਗਏ ਆ ਜੀ। ਤੇ ਗਾਇਸ, ਆਪਾਂ ਜਾਂਦੇ ਪਏ ਆ। ਲੈ ਲਿਆ। ਇਹ ਮਤਲਬ ਸਾਰਾ ਡੰਗਰਾਂ ਦੇ ਵਾ, ਜਿਵੇਂ ਖੀਰ ਖੂਰ ਚੜਾਉਣ।
ਟਰਾਲੀਆਂ, ਭਾਂਡੇ।
ਗਾਇਸ, ਕੱਪ ਕੁੱਪ ਵੀ ਆ, ਕੱਪ ਵੀ ਬੜੇ ਸੋਹਣੇ।
ਲੂਣ ਖੜਾ ਪਾਣੀ ਪਾ ਕੇ
ਹੈ।
ਕੀ ਇਹਨਾਂ ਸਮੁੰਦਰ ਦਾ
ਨਾ।
ਇਹ ਕੜਮਾ ਕਹਾਂ ਜਾਣਾ।
ਗਾਇਸ, ਆਪਾਂ ਜਾਂਦੇ ਪਏ।
ਕਿੰਨੀ ਵਧੀਆ ਗਰਾਊਂਡ ਆ, ਇੱਥੇ ਲੱਗਦੀ ਹੈ ਗੱਡੀ।
ਗਾਇਸ,
ਹਾਂਜੀ।
ਇਹ ਮੋਟੇ ਮੋਟੇ ਕੀ ਆ?
ਮੈਨੂੰ ਆਪ ਨਹੀਂ ਸਮਝ ਆ ਰਿਹਾ।
ਤੂਫਾ। ਅੱਛਾ, ਹੈਗਾ ਮੰਮੀ, ਵੈਸੇ ਪੀਰਾਂ ਦਾ ਹੀ ਹੈ ਨਾ, ਬਾਬੇ ਦਾ।
ਦਰਬਾਰ ਆ।
ਹੈਂ, ਪੀਰਾਂ ਦਾ ਵਾ।
ਆਹੋ, ਗੁਰਦੁਆਰਾ ਬਣਿਆ ਏਦਾਂ। ਇੱਥੇ ਵੀ ਨਾ ਲੱਗਦਾ, ਇੱਥੇ ਲੱਗਦਾ ਤੈਨੂੰ।
ਹੱਥ ਤੇ ਧੋ ਲਈਏ ਜੂਠੇ। ਸਮੈਲ
ਬੜੀ ਗੰਦੀ ਆ।
ਹੂੰ।
ਸਮੈਲ ਬੜੀ ਗੰਦੀ ਆ।
ਉਧਰ ਔਨ ਸਹੀ ਹੈ ਫਿਰ। ਪੱਕਾ ਹੀ ਨਹੀਂ।
ਪਾਣੀ ਠੰਡਾ।
ਗਾਇਸ
ਇਹ ਰਾਮ ਨਾਲ ਓਏ ਓਏ ਓਏ।
ਕੀ ਆ? ਗਾਇਸ, ਆਪਾਂ ਆ ਗਏ ਸ਼ੇਖ ਪੱਤੇ।
ਅੱਗੇ ਅੰਦਰ ਪੀਰਾਂ ਦਾ ਦਰਬਾਰ ਹੈ ਗਾਇਸ, ਜਾ ਰਹੇ ਆ ਜੀ ਬਾਬਾ ਜੀ ਦਾ। ਗਾਇਸ, ਹੁਣ ਆਪਾਂ ਇੱਥੇ ਮੱਥਾ ਟੇਕਣ ਦੇ ਆ ਜੀ ਦਰਬਾਰ ਤੇ ਦੋਵੇਂ ਪਾਸੇ ਲੈਣ ਦੇ। ਡੈਡੀ ਮੇਰਾ ਆ ਗਿਆ ਆ ਜੀ। ਚਲੋ ਆ ਜਾਓ। ਤੇ ਗਾਇਸ, ਦੇਖ ਸਕਦੇ ਜੋ ਜੀ। ਹਾਂ, ਮਤਲਬ ਗਾਇਸ, ਪ੍ਰਸ਼ਾਦ ਆ ਜੀ। ਅਗਲਾ ਫੇਰ ਮੈਂ ਬਿੱਲ। ਹੁਣ ਆਪਾਂ ਜਾਣ ਰਸਤੇ 'ਚ ਆ ਜੀ, ਜਾਣਦੇ ਆ ਜੀ ਆਪਾਂ ਬਾਹਰ ਤੇ ਆਪਾਂ ਜਾਣਦੇ ਆ ਜੀ ਹੁਣ ਹਵੇਲੀ ਅੰਮ੍ਰਿਤਸਰ ਵਾਲੀ। ਤੇ ਅੱਜ ਆਪਾਂ ਘੁੰਮਣ ਹੀ ਦੇ, ਇਹ ਸੈਕਿੰਡ ਜਗ੍ਹਾ ਘੁੰਮੀ ਆਪਾਂ, ਹੁਣ ਤੀਜੀ ਜਗ੍ਹਾ ਚੱਲੇ।
ਇਹ ਅਨਪਲੈਨਡ ਘੁੰਮਣਾ ਸੀਗਾ।
ਹਾਂ, ਇਹ ਆਪਾਂ ਕੋਈ ਬਣਾਇਆ ਨਹੀਂ ਸੀ।
ਇਹ ਬਸ ਬਣ ਜਾਂਦਾ ਪਲਾਨ।
ਬਸ ਅਚਾਨਕ ਹੀ ਘੁੰਮਣ ਗਏ ਸਵੇਰੇ ਸਵੇਰੇ। ਅਸੀਂ ਵੇਖਿਆ ਵੀ ਅੱਜ ਬਾਬਾ ਜੀ ਦਾ ਜਨਮ ਦਿਨ ਹੈ। ਫਿਰ ਆਪਾਂ ਉੱਥੇ ਗਏ, ਫਿਰ ਮੰਮੀ ਨੇ ਸਲਾਹ ਬਣਾ ਲਈ ਸ਼ੇਖ ਪੱਤੇ ਦੀ। ਹੁਣ ਆਪਾਂ ਚੱਲੇ ਆਂ ਜੀ ਹਵੇਲੀ ਤੇ ਬਾਕੀ
ਹੁਣ ਗਾਇਸ, ਅਸੀਂ ਜਾ ਰਹੇ ਆ, ਬਾਬਾ ਜੀ ਤੋਂ ਆਏ ਸ਼ੇਖ ਪੱਤਿਓਂ, ਅਸੀਂ ਹੁਣ ਸ਼ਾਇਦ ਹਵੇਲੀ ਜਾਈਏ ਵੀ ਹਵੇਲੀ ਵੇਖਣੀ ਆ। ਇਹ ਕਹਿੰਦੇ ਜਾਣਾ ਵੇਖੀ ਬਹੁਤ ਵਾਰ, ਪਰ ਅੱਜ ਕਹਿੰਦੇ ਫੇਰ ਘੁੰਮ ਫਿਰ ਕੇ ਆਉਣਾ, ਕਿ ਚਲੋ ਘੁੰਮ ਫਿਰ ਆਉਂਦੇ ਆ।
ਵੈਸੇ ਤੇ ਵੇਖੀ ਪਰ ਆਪਾਂ
ਉਧਰ ਦੇ ਨਕੋਦਰ ਜਾਣਾ, ਹੁਣ ਫਿਰ ਸਲਾਹ ਢਾਈ ਵੀ ਹੁਣ ਕਿਸੇ ਦਿਨ ਫੇਰ ਬਣਾ ਜਾਵਾਂਗੇ ਨਕੋਦਰ।
ਅੱਛਾ, ਤੈਨੂੰ ਪਤਾ ਜਾਣਾ।
ਹੋਰ ਗਾਇਸ, ਵੇਖੋ ਅਸੀਂ ਜਾ ਰਹੇ ਆ, ਇਹਦੇ ਪਾਪਾ ਗੱਡੀ ਚਲਾ ਰਹੇ ਆ। ਬਹੁਤ ਇਹਨਾਂ ਦੀ ਗੱਡੀ ਚਲਾਉਂਦੇ ਤੇ ਹੈਗੇ, ਪਰ ਮੈਨੂੰ ਡਰ ਬੜਾ ਲੱਗਦਾ ਨਾਲ ਬਹਿ ਕੇ,
ਇਹ ਡਰਦੇ ਜਾਣ ਜਾਣ ਕੇ, ਨਾ ਕੋਈ ਕੰਮ ਨਾ ਕੋਈ ਕਾਰ, ਬਿਨਾਂ ਕੰਮ ਤੋਂ ਡਰਦੇ ਰਹਿੰਦੇ।
ਕਿਉਂਕਿ ਜਿੰਨਾ ਮੈਨੂੰ ਮਾਨ ਦੇ ਨਾਲ ਹੀ ਡਰ ਨਹੀਂ ਹੁੰਦਾ, ਉਹਦੀ ਮੈਨੂੰ ਡਰਾਈਵਰੀ ਬਹੁਤ ਵਧੀਆ ਲੱਗਦੀ ਸੀ ਚਲਾਉਂਦਾ ਜਦੋਂ। ਹੁਣ ਇਹ ਵਕਤ ਉਹ ਗਏ ਸੀ ਯੂਕੇ ਆ, ਸਟੱਡੀ ਤੇ ਗਿਆ ਵਾ, ਇਸ ਕਰਕੇ ਫਿਰ ਇਹਦੇ ਪਾਪਾ ਹੁਣ ਆਏ ਚਲਾ ਰਹੇ ਆ, ਹੁਣ ਘੁਮਾ ਫਿਰਾ ਰਹੇ ਆ।
ਤਾਂ ਵੀ ਇਹਨਾਂ ਨੂੰ ਡਰ ਲੱਗਦਾ ਰਹਿੰਦਾ ਮੇਰੇ ਨਾਲ।
ਇਸ ਗੱਡੀ ਕਰਤੀ ਜੀ ਪਾਰਕ ਤੇ ਮੰਮੀ।
ਫੇਰ ਹੁਣ ਗੱਡੀ
ਗਾਇਸ, ਹਵੇਲੀ ਆ ਗਈ ਆ ਤੇ ਬੜੀ ਜ਼ਿਆਦੀ ਧੁੱਪ ਆ,
ਮੈਨੂੰ ਤਾਂ ਬੜੀ ਅਫਸੋਸ ਹੋ ਰਿਹਾ ਹੈ।
ਧੁੱਪ ਬਹੁਤ ਜ਼ਿਆਦਾ ਹੀ ਆ। ਮੈਂ ਨਾ
ਮੈਂ ਤਿਆਰ ਹੋਈ ਸੀ।
ਗਾਇਸ, ਆਪਾਂ ਹੁਣ ਹਵੇਲੀ ਜਾਣ।
ਤੇ ਵਧੀਆ ਵਧੀਆ ਪਏ ਸੀ।
ਗਾਇਸ, ਵੇਖ ਸਕਦੇ ਜੋ ਜੀ, ਹਵੇਲੀ ਆ ਗਏ, ਘੁੰਮਣ ਲੱਗੇ।